ਤਸਵੀਰਾਂ ਨੰਗਲ ਦੀ ਸ਼ਰਮਾ ਸਟੋਰ ਕਲੋਨੀ ਦੀਆਂ ਨੇ, ਜੋ ਅੱਜ ਕੱਲ੍ਹ ਸੱਪਾਂ ਦੀ ਕਲੋਨੀ ਵਜੋਂ ਜਾਣੀ ਜਾਣ ਲੱਗੀ ਹੈ, ਕਿਉਂਕਿ ਆਏ ਦਿਨ ਕਲੋਨੀ ਦੇ ਕਿਸੇ ਨਾ ਕਿਸੇ ਖੂੰਜੇ, ਘਰ ਤੇ ਦਰਖਤ ਦੇ ਵਿੱਚੋਂ ਸੱਪ ਨਿਕਲ ਰਹੇ ਨੇ। ਕਲੋਨੀ ਵਿੱਚ ਘਰਾਂ ਦੇ ਆਲੇ ਦੁਆਲੇ ਰੋਜ਼ ਅਨੇਕਾਂ ਹੀ ਮੋਟੇ ਤੇ ਲੰਬੇ ਸੱਪ ਘੁੰਮਦੇ ਨਜ਼ਰੀ ਪੈ ਜਾਂਦੇ ਨੇ। ਸੱਪਾਂ ਨੂੰ ਵੇਖ ਕੇ ਕਲੋਨੀ ਦੇ ਲੋਕਾਂ ਵਿਚਕਾਰ ਬੇਹੱਦ ਦਹਿਸ਼ਤ ਹੈ ਤੇ ਇਹਨਾਂ ਤੋਂ ਨਿਜਾਤ ਪਾਉਣ ਦੇ ਲਈ ਲੋਕਾਂ ਨੇ ਜੰਗਲੀ ਜੀਵ ਵਿਭਾਗ ਸਮੇਤ ਕਈ ਹੋਰ ਪ੍ਰਸ਼ਾਸਨਿਕ ਵਿਭਾਗਾਂ ਤੱਕ ਪਹੁੰਚ ਕੀਤੀ, ਲੇਕਿਨ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਉਹ ਹਰ ਦਿਨ ਡਰ ਦੇ ਸਾਏ ਵਿੱਚ ਜੀ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਸੱਪਾਂ ਦੇ ਕਾਰਨ ਕੋਈ ਹਾਦਸਾ ਜਾਂ ਨੁਕਸਾਨ ਹੋ ਗਿਆ ਤਾਂ ਉਸ ਦੀ ਜ਼ਿੰਮੇਵਾਰ ਸਰਕਾਰ ਤੇ ਪ੍ਰਸ਼ਾਸਨ ਹੋਵੇਗਾ। ਲੋਕਾਂ ਦੀ ਮੰਗ ਹੈ ਕਿ ਪ੍ਰਸ਼ਾਸਨ ਤੇ ਜੀਵ ਵਿਭਾਗ ਜਲਦ ਤੋਂ ਜਲਦ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਕਰਨ ਅਤੇ ਉਹਨਾਂ ਨੂੰ ਸੱਪਾਂ ਤੋਂ ਨਿਜਾਤ ਦਿਵਾਉਣ।
पाजी, हम साढ़े बारह बजे से देख रहे हैं। पहले ये गली में था, गली में से हटाया। तीन बजे से लेके अब तक हम कम से कम हम आठ नौ सांप देख चुके हैं। टहनियों पर लटकते हैं, नीचे आते हैं, फिर ऊपर चढ़ जाते हैं। और आप ये देख लीजिए टाइम, अभी भी देख लीजिए, सांप आपके सामने है। अभी भी तीन सांप पेड़ पे हैं। सोचो, जब भी कंप्लेन करने के लिए जाते हैं हमारी कोई सुनवाई नहीं होती है। हमें ये कहते हैं पेड़ तुम कटवा लो, पेड़ तुम कटवा लो, हमारे मतलब टहनियां कटवा लो, हमारे पेड़ को हाथ ना लगाना।
दवाई डाल दो, दवाई डाल लो यहाँ पे।
पाजी बताओ अब हम क्या करें? हर रोज यहाँ से कुछ, और गंदगी जो अलग होती है वो अलग है। आप इनको कीजिए कि ये यहाँ से पेड़ हटवाएं, ये पेड़ यहाँ पे कट, ये एक भी पेड़ नहीं होना चाहिए। अगर इन्होंने अपनी सेफ्टी के लिए लगाए हैं या अपने लिए लगाए हैं, ये सेंटर में लगाएं, ये यहाँ किनारे पे पेड़ नहीं लगाएंगे। अपने घरों में लगाओ। आप ऊपर वीडियो करके देखिए बाजी, कहाँ तक देखिए बूटे पहुंचे हुए हैं।
ਤੇ ਟੀਨ ਪਰ ਚੜਿਆ ਕਰਦੇ। ਹਾਂ, ਦੇਖੋ, ਟੀਨ ਪਰ ਚੜਿਆ ਕਰਦੇ।
जब हवा चलती है तो हमें ये डर लगता है कि ये पेड़ हमारे घर को ना गिर जाए।
ਐਡਮਿਨਿਸਟ੍ਰੇਸ਼ਨ ਦਾ ਇਹ ਹਾਲ ਆ ਵੀ ਅਸੀਂ ਦ- ਦੁਪਹਿਰ ਦੇ ਤਿੰਨ ਚਾਰ ਵਜੇ ਤੇ ਹਰ ਇੱਕ ਨੂੰ ਕੱਲੇ ਕੱਲੇ ਨੂੰ ਫੋਨ ਕਰ ਰਹੇ ਆ, ਲੇਕਿਨ ਕੋਈ ਵੀ ਸੁਣਵਾਈ ਨਹੀਂ ਕਰ ਰਿਹਾ, ਬਿਲਕੁਲ ਸੁਣਵਾਈ ਨਹੀਂ ਕਰ ਰਿਹਾ। ਹਰ ਕੋਈ ਮਤਲਬ ਐਮਸੀ ਨੂੰ ਅਸੀਂ ਕੀਤਾ, ਫਾਇਰ ਬ੍ਰਿਗੇਡ ਨੂੰ ਅਸੀਂ ਕੀਤਾ, ਅੰਮ੍ਰਿਤਪਾਲ ਨੂੰ ਅਸੀਂ ਕੀਤਾ, ਅਸੀਂ ਕਿਤੇ ਕਿਤੇ ਫੋਨ ਕੀਤੇ ਹੈਗੇ, ਲੇਕਿਨ no nobody is giving response for anything.
ਜਵਾਬ ਕੀ ਮਿਲਦਾ? ਜਵਾਬ ਕੀ? ਹਾਂ।
ਵੀ ਸਾਡਾ ਸਾਰਾ ਮਹੱਲਾ ਇੱਥੇ ਖੜਾ ਹੈ, ਸਾਰੇ ਇੱਥੇ ਛੇ ਛੇ ਸੱਤ ਸੱਤ ਉਹਨਾਂ ਨੂੰ ਤਾਂ ਗੇਰ ਕੇ ਇੱਧਰ ਨੂੰ ਤੋਰ ਤੇ, ਬਸ ਠੀਕ ਹੈ ਜੀ, ਜਿੱਦਾਂ ਮਰਜ਼ੀ ਹੈਗਾ। ਆਖਰ ਤਾਂ ਐਕਸ਼ਨ ਤਾਂ ਉਹਨਾਂ ਨੂੰ ਲੈਣਾ ਚਾਹੀਦਾ ਕੁਛ ਨਾ ਕੁਛ, ਔਰ ਕੋਈ ਆਇਆ ਵੀ ਨਹੀਂ ਇੱਥੇ ਤੱਕ ਵੀ ਅਸੀਂ ਜਾ ਕੇ ਦੇਖ ਤਾਂ ਲਈਏ, ਇਹ ਵੀ ਕੋਈ ਗੱਲ ਨਹੀਂ ਹੈ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਅਸੀਂ ਦੁਪਹਿਰ ਦੇ ਦੇਖ ਰਹੇ ਆ, ਸਾਰਿਆਂ ਨੂੰ ਫੋਨ ਕਰ ਲਏ ਆ, ਇਹਨਾਂ ਨੇ ਅਲੱਗ ਕੀਤੇ ਆ, ਸੈਣੀ ਅੰਕਲ ਨੇ ਅਲੱਗ ਕੀਤੇ ਆ, ਮੈਂ ਵੀ ਫੋਨ ਸਾਰਿਆਂ ਨੂੰ ਕਰ ਲਏ ਆ, ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਕਰ ਲਿਆ, ਲੱਕੀ ਐਮਸੀ ਨੂੰ ਵੀ ਕਰ ਲਿਆ। ਮੈਂ ਜਿੱਥੇ ਤੱਕ ਸੀ ਅੱਠ ਨੌ ਫੋਨ ਕੀਤੇ, ਪਰ ਕਿਸੇ ਨੇ ਵੀ ਸਾਡੀ ਸੁਣਵਾਈ ਨਹੀਂ ਕੀਤੀ ਹੈਗੀ।
ਸਮੱਸਿਆ ਕੀ ਹੈ?
ਸਮੱਸਿਆ ਇਹ ਹੈ, ਦੇਖੋ, ਇੱਕ ਤਾਂ ਘਰਾਂ 'ਚ ਵੜਦੇ ਆ ਇਹ ਸੱਪ, ਇੰਨੇ ਹੈ ਕਿ ਸੱਤ ਅੱਠ ਸੱਪ ਹੈ ਘੁੰਮਿਆ ਕਰਦੇ। ਇਹ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਕੋਬਰਾ ਸੱਪ ਸਾਡੇ ਇਹਦੇ ਬੇਟੀ ਦੇ ਅੰਦਰ ਵੜ ਗਿਆ ਸੀਗਾ ਤੇ ਅਸੀਂ ਕਮਲਪ੍ਰੀਤ ਨੂੰ ਬੁਲਾਇਆ, ਉਹ ਫੜ ਕੇ ਲੈ ਕੇ ਗਿਆ ਸੱਪ। ਉਸ ਦਿਨ ਵੀ ਇਹ ਛੋਟੀ ਬੱਚੀ ਬਚ ਗਈ ਸੱਪ ਤੋਂ, ਇਹ ਬੱਚੀ ਕੋਲ ਤੇ ਲੰਘ ਰਹੀ ਸੀ ਇੱਥੇ। ਅੱਜ ਵੀ ਸੱਪ ਤਿੰਨ ਵਾਰੀ ਘਰ ਚ ਅੰਦਰ ਵੜਦੇ ਵੜਦੇ, ਫੇਰ ਵੀ ਡੰਡਿਆਂ ਨਾਲ ਮੇਰੇ ਬੇਟੇ ਨੇ ਪਰੇ ਕਰ ਦਿੱਤਾ ਉਹਨੂੰ, ਕਿਉਂਕਿ ਮਾਰਨੇ ਤੋਂ ਵੀ ਬੱਚੇ ਡਰਦੇ ਆ, ਸੱਪ ਐਦਾਂ ਖੜੇ ਹੋ ਜਾਂਦੇ ਆ। ਵੀ ਕਮ ਸੇ ਕਮ ਸਾਡੀ ਕੋਈ ਸੁਣੇ ਤਾਂ ਸਹੀ, ਆਵੇ ਤਾਂ ਸਹੀ। ਅਸੀਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਦੇ, ਕਹਿੰਦੇ ਸਾਡੇ ਕੋਲ ਗੱਡੀ ਹੈ ਨਹੀਂ, ਸਾਡੇ ਕੋਲ ਡਰਾਈਵਰ ਹੈ ਨਹੀਂ, ਸਾਡੇ ਕੋਲ ਸਟਿੱਕ ਹੈ ਨਹੀਂ। ਅਸੀਂ ਕਿਹਨੂੰ ਕਰੀਏ? ਸਾਡੀ ਕੋਈ ਵੀ ਸਮੱਸਿਆ ਨਹੀਂ ਸੁਣ ਰਿਹਾ, ਕੋਈ ਵੀ ਹੱਲ ਨਹੀਂ ਕਰ ਰਿਹਾ। ਪੇੜ ਆ, ਅਸੀਂ ਕਹਿੰਦੇ ਪੇੜ ਕਟਵਾ ਦਿਓ ਜੇ ਜ਼ਿਆਦਾ। ਦੇਖੋ, ਉਹਨਾਂ ਨੂੰ ਵੀ ਪਤਾ ਹੈ ਕਿ ਬੱਚੇ ਛੋਟੇ ਛੋਟੇ ਆ ਇਸ ਮੁਹੱਲੇ ਦੇ ਵਿੱਚ।